ਅੱਜ ਨਾਭਾ ਦੇ ਨਜ਼ਦੀਕ ਪੈਂਦੇ ਪਿੰਡ ਕਕਰਾਲਾ ਵਿੱਚ DSP ਮੈਡਮ ਪ੍ਰਭਜੋਤ ਕੌਰ ਪਹੁੰਚੇ ਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਚੇਅਰਮੈਨ, ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਨਾਭਾ ਦੇ ਸੁਰਿੰਦਰਪਾਲ ਸ਼ਰਮਾ ਵੀ ਪਹੁੰਚੇ ਤੇ ਉੱਥੇ ਮਿੰਨੀ PH ਦੇ ਵਿੱਚ ਬੂਟੇ ਲਗਾਏ, ਗੁਰੂ ਘਰ ਦੇ ਵਿੱਚ ਬੂਟੇ ਲਗਾਏ ਤੇ ਉਹਨਾਂ ਨੇ ਬਹੁਤ ਵਧੀਆ ਸੁਨੇਹਾ ਦਿੱਤਾ ਵੀ ਸਾਨੂੰ ਬੂਟੇ ਲਗਾਉਣੇ ਚਾਹੀਦੇ। ਪੂਰੀ ਵੀਡੀਓ ਦੇਖੋ ਜੀ।
ਨਮਸਕਾਰ। ਅੱਜ ਕਕਰਾਲਾ ਪਹੁੰਚੇ ਹੋ ਤੇ ਬੂਟੇ ਲਗਾਏ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਚੰਗਾ ਉਪਰਾਲਾ ਹੈਗਾ ਕਕਰਾਲਾ ਨਿਵਾਸੀਆਂ ਲਈ ਵੀ ਤੇ ਚੇਅਰਮੈਨ ਸਾਹਿਬ ਹੈਗੇ ਨੇ ਇੱਥੇ, ਹੋਰ ਆਪਣੇ ਨਿਵਾਸੀ ਹੈਗੇ ਆ। ਸੋ ਬਹੁਤ ਚੰਗੀ ਗੱਲ ਹੈਗੀ ਹੈ ਕਿ ਵੀ ਅਸੀਂ ਬੂਟੇ ਲਾਈਏ, because ਕੱਲ੍ਹ ਨੂੰ ਇਹਨਾਂ ਨੇ ਹੀ ਸਾਨੂੰ ਸਹੀ ਵਾਤਾਵਰਣ, ਸਵੱਛ ਵਾਤਾਵਰਣ, ਜਿਹੜੀ ਪੋਲਿਊਸ਼ਨ ਹੈ ਉਹ ਸਾਰੇ ਕੰਟਰੋਲ, ਜਿਹੜਾ ਵੈਦਰ ਕੰਟਰੋਲ ਹੈਗਾ, ਹੁਣ ਗ੍ਰੀਨ ਹਾਊਸ ਇਫੈਕਟ ਹੋ ਰਿਹਾ ਹੈ, ਕਾਫੀ ਵੈਦਰ ਵਿੱਚ ਚੇਂਜ ਆ ਰਿਹਾ ਹੈ, ਉਹਨੂੰ ਸਾਰਾ ਨੂੰ ਕਾਬੂ ਕਰਨ ਲਈ ਪੇੜ ਲਾਉਣਾ ਸਭ ਤੋਂ ਸੌਖਾ ਅਤੇ ਸਭ ਤੋਂ ਵਧੀਆ ਚੰਗਾ ਤਰੀਕਾ ਹੈ।
ਜੀ ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲਾਂ ਤਾਂ ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਅੱਜ ਬਹੁਤ ਵਧੀਆ ਦਿਨ ਆ। ਸਾਡੇ ਜਿਹੜੇ ਆ ਯੰਗ DSP ਸਾਹਿਬਾ ਔਰ ਸਾਡੇ ਇੱਥੇ ਸੱਦੇ 'ਤੇ, ਸਾਡੀ ਬੇਨਤੀ 'ਤੇ ਇੱਥੇ ਜਿਹੜੀ ਹੈ ਪਲਾਂਟੇਸ਼ਨ ਔਰ ਬੂਟੇ ਲਾਉਣ ਆਏ ਆ ਜੀ। ਔਰ ਅਸੀਂ ਜਿਹੜਾ ਪੰਜਾਬ ਨੂੰ ਜਿਹੜਾ ਕਹਿੰਦੇ ਨਾ ਵੀ ਹਰਿਆ ਭਰਿਆ ਪੰਜਾਬ ਬਣਾਉਣਾ ਹੈ, ਰੰਗਲਾ ਪੰਜਾਬ ਜਿਹਨੂੰ ਸਾਡੇ CM ਸਾਹਿਬ ਕਹਿੰਦੇ ਆ ਜੀ, ਉਹੀ ਜਿਹੜੀ ਆ ਅਸੀਂ ਲੜੀ 'ਚ ਅੱਜ ਕਕਰਾਲਾ ਵਿਖੇ ਪਹਿਲਾਂ ਵੀ ਬੂਟੇ ਲਾ ਲਏ ਔਰ ਨੀਅਰ ਅਬਾਊਟ ਇਹ ਪਿੰਡ 'ਚ ਹੀ ਸਾਡੇ 300 ਦੇ ਕਰੀਬ ਜਿਹੜੇ ਆ ਬੂਟੇ ਲੱਗ ਚੁੱਕੇ ਆ। ਉਹਦੇ 'ਚੋਂ ਜ਼ਿਆਦਾਤਰ ਜਿਹੜੇ ਆ ਫਲਾਂ ਵਾਲੇ ਵੀ ਨੇ। ਪਹਿਲਾਂ ਜਿਹੜੇ ਲੋਕ ਡੇਕਾਂ ਵਗੈਰਾ ਲਾਉਂਦੇ ਸੀ, ਬਟ ਅਸੀਂ ਥੋੜ੍ਹਾ ਚੇਂਜ ਕੀਤਾ। ਅਸੀਂ ਫਲਦਾਰ ਬੂਟੇ, ਛਾਂਦਾਰ ਬੂਟੇ ਔਰ ਰਵਾਇਤੀ ਬੂਟੇ ਜਿਹੜੇ ਘਟਦੇ ਜਾ ਰਹੇ ਨੇ, ਅਸੀਂ ਪੰਜਾਬ 'ਚ ਉਹਨਾਂ ਨੂੰ ਫੋਕਸ ਕਰ ਰਹੇ ਹਾਂ। ਇਹ ਇੱਕ ਤਰ੍ਹਾਂ ਦੀ ਆਕਸੀਜਨ ਦੀ ਫੈਕਟਰੀ ਆਉਣ ਵਾਲੇ ਸਮੇਂ 'ਚ ਸਾਡੇ ਬਜ਼ੁਰਗਾਂ ਲਈ, ਸਾਡੀ ਆਉਣ ਵਾਲੀ ਪੀੜ੍ਹੀ 'ਚ, ਜਦੋਂ ਆਉਣ ਵਾਲੀ ਪੀੜ੍ਹੀ ਇਹਦੇ ਫਲ ਖਾਊਗੀ ਅਤੇ ਮੇਰੇ ਖਿਆਲ 'ਚ ਉਹ ਜਿਹੜਾ ਇਸ ਸਮੇਂ ਜਿਹੜੇ ਲੋਕਾਂ ਨੇ ਇਹ ਉਪਰਾਲਾ ਕੀਤਾ, ਉਹਨਾਂ ਨੂੰ ਯਾਦ ਜ਼ਰੂਰ ਕਰੂਗੀ। ਔਰ ਅਸੀਂ ਐਵੇਂ ਹੀ ਜਿਹੜਾ ਸਾਡੇ ਸੀਐਮ ਸਾਹਿਬ ਦੀ ਸੋਚ ਆ, ਪੰਜਾਬ ਨੂੰ ਰੰਗਲਾ ਪੰਜਾਬ ਖੇਡਾਂ 'ਚ, ਬੂਟੇ 'ਚ, ਹਰ ਪਾਸੇ ਜਿਹੜਾ ਬਣਾਵਾਂਗੇ। ਔਰ ਫਿਰ ਮੈਂ ਧੰਨਵਾਦ ਕਰਦਾ ਸਾਡੇ ਜਿਹੜੇ ਯੰਗ ਡੀਐਸਪੀ ਦਾ, ਜਿਨ੍ਹਾਂ ਨੇ ਛੋਟੇ ਜਿਹੇ ਸੱਦੇ 'ਤੇ ਆਪਣੇ ਸਮਾਂ ਕੱਢ ਕੇ ਇੱਥੇ ਆਏ ਨੇ, ਔਰ ਆਸ ਆ ਵੀ ਅਗਲੇ ਵੀ ਪ੍ਰੋਗਰਾਮਾਂ 'ਚ ਇੱਦਾਂ ਹੀ ਸ਼ਿਰਕਤ ਕਰਨਗੇ। ਔਰ ਇਹਨਾਂ ਦਾ ਧੰਨਵਾਦ ਔਰ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।